ਦੇ ਵਿੱਚ ਬੜੇ ਮਸਤ ਨੇ, ਨੱਚਦੇ ਕੁੱਦਦੇ ਨੇ, ਬੜੇ ਖੁਸ਼ ਨੇ। ਮਨ ਕਾ ਚਾਉ ਹੈ ਇਹ, ਮਨ ਕਾ ਚਾਉ ਹੈ, ਚਿੱਤ ਕਾ ਚਾਉ ਨਹੀਂ। ਇਹ ਸੱਚ ਕਾ ਚਾਉ ਨਹੀਂ, ਝੂਠ ਦਾ ਚਾਉ ਹੈ। ਜਿਨ ਮਨ ਭਾਉ,
ਤਿਨਾ ਮਨ ਭਾਉ,
Nanak ਕਹਿੰਦਾ ਜਿਨ੍ਹਾਂ ਨੂੰ ਡਰ ਹੈ ਨਾ ਪਰਮੇਸ਼ਰ ਦਾ, ਹੁਕਮ ਦਾ, ਭਾਣੇ ਦਾ ਡਰ ਹੈ, ਉਹਨਾਂ ਦੇ ਅੰਦਰ ਇਹ ਪ੍ਰੇਮ ਹੈ। ਇਹ ਪ੍ਰੇਮ ਦਾ ਡਰ ਹੈ ਵੀ ਸਾਡਾ ਪ੍ਰੇਮ ਨਾ ਟੁੱਟ ਜਾਵੇ। ਮਾਇਆ ਨਾਲ ਮੋਹ ਹੈ, ਉਹਦੇ ਨਾਲ ਪ੍ਰੇਮ ਹੈ। ਹੁਣ ਮੋਹ ਮਾਇਆ ਨਾਲ ਪਾਲਣਾ, ਮਾਇਆ ਉਹਦੀ ਵਿਰੋਧੀ ਹੈ। ਸੱਚ ਦਾ ਵਿਰੋਧੀ ਝੂਠ ਹੈ। ਝੂਠ ਨਾਲ ਪ੍ਰੇਮ ਰੱਖਣਾ, ਸੱਚ ਨਾਲ ਰੱਖਣਾ। ਸੱਚ ਨਾਲ ਪ੍ਰੇਮ ਨਾ ਟੁੱਟ ਜਾਵੇ, ਜੇ ਇਹ ਭੈ ਹੈ ਨਾ, ਭਾਉ ਹੈ, ਤਾਂ ਸੱਚ ਨਾਲ ਪ੍ਰੇਮ ਰਹਿ ਸਕਦਾ, ਵਰਨਾ ਰਹਿ ਨਹੀਂ ਸਕਦਾ। ਜੇ ਭਾਣੇ ਦਾ ਡਰ ਹੈ ਤਾਂ ਹੀ ਉਹਦੇ ਨਾਲ ਪ੍ਰੇਮ ਭਾਣੇ ਨਾਲ ਰਹਿ ਸਕਦਾ, ਤਾਂ ਹੀ ਮਿੱਠਾ ਲੱਗ ਸਕਦਾ, ਵਰਨਾ ਮਿੱਠਾ ਨਹੀਂ ਲੱਗਣਾ। Nanak ਜਿਨ ਮਨ ਭਾਉ ਤਿਨਾ ਮਨ ਭਾਉ।
ਤਿਨਾ ਮਨ ਭਾਉ।
ਉਹਨਾਂ ਦੇ ਮਨ ਜਿਹੜੇ ਡਰਦੇ ਨੇ Gurbani ਤੋਂ, ਜਿਨ੍ਹਾਂ ਦੇ ਅੰਦਰ ਡਰ ਹੈ ਵੀ Guru ਨੇ ਆਹ ਗੱਲ ਲਿਖੀ ਹੈ, ਅਸੀਂ ਐਵੇਂ ਚੱਲਣਾ, ਐ ਚੱਲਣਾ ਨਹੀਂ। Gurbani ਦਾ ਭੈ ਮੰਨ ਕੇ ਜਿਹੜੇ ਰਹਿਣਗੇ ਉਹ ਸਿੱਖ ਨੇ, ਵਰਨਾ ਸਿੱਖ ਕੋਈ ਹੈ ਹੀ ਨਹੀਂ। Gurbani ਦੇ ਦਾਇਰੇ 'ਚ ਰਹਿਣਾ ਪਊ ਉਹਨਾਂ ਨੂੰ। Gurbani ਹੁਕਮ ਹੈ, ਇਹਦੇ ਦਾਇਰੇ ਵਿੱਚ ਚੱਲਣਾ ਉਹਦੀ ਮਜਬੂਰੀ ਹੈ ਸਿੱਖ ਦੀ, ਤਾਂ ਹੀ ਉਹ ਮੰਨਿਆ ਜਾਊ ਕਿ Guru ਦਾ ਡਰ ਹੈ ਇਹਦੇ ਅੰਦਰ ਪਰਮੇਸ਼ਰ ਦਾ, ਤੇ ਇਹਦੇ ਉਹਦੇ ਉਹਦਾ ਹੀ ਪ੍ਰੇਮ ਮੰਨਿਆ ਜਾਊ Gurbani ਦਾ, ਬਾਕੀ ਨਹੀਂ ਹੈ।
ਜਪ ਆਦ ਸਚ ਜੁਗਾਦ ਸਚ, ਆਦ ਸਚ ਜੁਗਾਦ ਸਚ, ਹੈ ਭੀ ਸਚ Nanak ਹੋਸੀ ਭੀ ਸਚ। ਜਪ ਆਦ ਸਚ ਜੁਗਾਦ ਸਚ, ਆਦ ਸਚ ਜੁਗਾਦ ਸਚ, ਹੈ ਭੀ ਸਚ Nanak ਹੋਸੀ ਭੀ ਸਚ। ਜਪ ਆਦ ਸਚ ਜੁਗਾਦ ਸਚ।
ਐ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ।
ਨਾਉ ਤੇਰਾ ਨਿਰੰਕਾਰ ਹੈ, ਤੇਰਾ ਨਾਮ ਨਿਰੰਕਾਰ ਹੈ। ਸੰਬੋਧਨ ਹੈਗਾ ਇੱਕ ਨੂੰ, ਇੱਕ ਨੂੰ ਇੱਕ ਹੀ ਇੱਕ ਹੈ ਸਾਰੇ। ਸਾਬਤ ਸੂਰਤ ਜਿਹੜਾ ਹੈ ਜੋਤ ਹੈ, ਉਹ ਨਿਰੰਕਾਰ ਹੈ। ਜਦੋਂ ਸਾਬਤ ਸੂਰਤ ਨਹੀਂ ਹੈ ਫਿਰ ਨਿਰਾਕਾਰ ਤਾਂ ਹੈ, ਨਿਰੰਕਾਰ ਨਹੀਂ ਹੈ। ਜਿਆਦੇ ਦਾਲ ਹੈ ਫਿਰ ਨਿਰੰਕਾਰ ਨਹੀਂ ਹੈ, ਨਿਰਾਕਾਰ ਹੈ। ਗੁਣ ਨਿਰਾਕਾਰ ਵਾਲਾ ਹੈ ਪਰ ਨਿਰੰਕਾਰ ਨਹੀਂ ਹੈ, ਇੱਕ ਨਹੀਂ ਰਹੇਗਾ। ਸੂਰਤ ਸਾਬਤ ਨਹੀਂ ਹੈਗੀ, ਦਾਲ ਹੈ। ਦਾਲ 'ਚ ਗੁਣ ਹੁੰਦੇ ਨੇ, ਦਾਣੇ ਵਾਲੇ ਹੀ ਹੁੰਦੇ ਨੇ, ਪਰ ਨਿਰੰਕਾਰ ਉੱਗ ਨਹੀਂ ਸਕਦਾ ਉਹ 'ਚੋਂ, ਜੰਮਦਾ ਨਹੀਂ ਹੈ ਬੀਜ ਉਹ। ਨਿਰੰਕਾਰ ਰਹਿੰਦਾ ਆਪਣੇ ਦੇਸ਼ ਦੇ ਵਿੱਚ, ਨਿਰਾਕਾਰ ਅੱਧਾ ਆਪਣੇ ਦੇਸ਼ 'ਚ ਰਹਿੰਦਾ, ਅੱਧਾ ਆਪਣੇ ਦੇਸ਼ ਨਹੀਂ ਰਹਿੰਦਾ, ਅੱਧਾ ਮਾਇਆ 'ਚ ਰਹਿੰਦਾ। ਅੱਧਾ ਵੀ ਆਪਣੇ ਦੇਸ਼ ਦੇ ਵਿੱਚ ਨਹੀਂ ਕਹਿ ਸਕਦੇ ਰਹਿੰਦਾ, ਅੱਧਾ ਮਾਇਆ 'ਚ ਲਿਪਤ ਨਹੀਂ ਹੁੰਦਾ, ਪਰ ਉਹ ਸਹਿਜ ਸੁਣ ਕੇ ਘਾਟ ਰਹਿੰਦਾ। ਨਾ ਨਿਰੰਕਾਰ ਕੇ ਦੇਸ਼ ਹੈ ਨਾ ਮਾਇਆ 'ਚ। ਉਹ ਜਿਹੜਾ ਹੈ ਨਾ, ਅੱਜ ਉਹ ਬਲ ਕੇ ਦੁਆਰ ਖੜਾ, ਜਿਹੜਾ ਦਰਵਾਜ਼ੇ ਤੇ ਖੜਾ ਕਹਿੰਦੇ ਨੇ ਬਲ ਰਾਜਾ, ਉਹ ਦੁਆਰੇ ਤੇ ਖੜਾ। ਜਦ ਕਬੀਰ ਕਹਿੰਦਾ ਮਰੂ ਤੋਂ ਹਰ ਕੈ ਦੁਆਰ, ਦੁਆਰ ਦੇ ਉੱਤੇ ਮਰੂਗਾ, ਨਾ ਉਧਰ ਮਾਇਆ ਨਾ ਮਾਇਆ ਹੀ ਉੱਥੇ, ਮਾਇਆ ਤੋਂ ਵੀ ਪਰੇ ਹੈ ਤੇ ਨਿਰੰਕਾਰ ਦੇ ਦੇਸ਼ ਤੋਂ ਵੀ ਪਰੇ ਹੈ, ਵਿਚਾਲੇ ਜਿੱਥੇ ਦੋਹਾਂ ਦੀ ਹੱਦ ਮਿਲਦੀ ਹੈ, ਸਹਿ ਸੁਣ ਕਾ ਘਾਟ ਹੈ ਉੱਥੇ, ਤ੍ਰੇਤੇ ਦੀ ਅਵਸਥਾ ਉੱਥੇ, ਨਾ ਮਾਇਆ ਚ ਤੇਰੇ ਭਵਨ ਸੁੰਨ ਮਸੁੰਨ, ਤੇਰੇ ਭਵਨ ਸੁੰਨ ਮਸੁੰਨ, ਨਾ ਮਾਇਆ ਦੇ ਵਿੱਚ ਹੈ, ਮਾਇਆ ਤੋਂ ਵੀ ਪਰੇ, ਮਾਇਆ ਤੇ ਲਿਪਤ ਨਹੀਂ ਹੈ। ਨਾ ਆਪਣੇ ਦੇਸ਼ ਆਪਣੇ ਨਿਜ ਘਰ ਚ ਵੀ ਨਹੀਂ ਹੈ, ਵਿਚਕਾਰ ਹੈ। ਜਦ ਇਹ ਸਾਬਤ ਸੂਰਤ ਹੋ ਜਾਂਦਾ, ਜਾਗਤ ਅਵਸਥਾ ਦੇ ਵਿੱਚ ਜਾਗਰਤ ਅਵਸਥਾ ਚ ਹੁੰਦਾ, ਇੱਕ ਹੁੰਦਾ, ਫਿਰ ਇਹਨੂੰ ਕਿਹਾ ਨਾਉ ਤੇਰਾ ਨਿਰੰਕਾਰ ਹੈ।
ਨਿਰੰਕਾਰ ਹੈ।
ਇੱਕ ਦਾ ਹੀ ਨਾਉ ਨਿਰੰਕਾਰ ਹੈ, ਇੱਕ ਇੱਕ ਨੇ ਸਾਰੇ ਉੱਥੇ।
Nanak ਨਿਰੰਕਾਰੀ ਹੈ, Nanak ਨਿਰੰਕਾਰ ਹੈ, ਪਰ ਜੋਤ ਕਰਕੇ ਹੈ, ਸਰੀਰ ਕਰਕੇ ਨਹੀਂ ਹੈ। ਸਰੀਰ ਕਰਕੇ ਨਿਰੰਕਾਰ ਨਹੀਂ ਹੈ Nanak. ਨਰਾਇਣ ਜਿਹੜਾ ਹੁੰਦਾ ਜੋਤ ਹੁੰਦੀ ਹੈ, ਸਰੀਰ ਨਹੀਂ ਹੁੰਦਾ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਜਗ ਮੈਂ ਤਾਂ ਸਾਰਾ ਹੀ ਨਰਾਇਣ ਹੈ। ਫਿਰ ਨਰ ਦੇ ਜਿਹੜਾ ਨਾਲ ਦਾ ਜੀ ਜੋ ਨਰ ਦੀ ਪੈਦਾਇਸ਼ ਹੁੰਦੀ ਹੈ ਉਹ ਨਰਾਇਣ ਹੈ। ਪਰਮਾਤਮਾ ਨਰਾਇਣ ਹੈ, ਇਹ ਜੋ ਪੈਦਾ ਹੋਇਆ ਹੈ ਨਰ ਹੈ। ਜਿਹੜਾ ਗਰਭ ਕੁੰਡਲ ਦੇ ਵਿੱਚ ਹੈ, ਰੇ ਨਰ ਜਿਹਨੂੰ ਹੈ ਨਾ, ਰੇ ਨਰ ਗਰਭ ਕੁੰਡਲ ਮੈਂ ਆਛਤ ਉਰਦ ਧਿਆਨ ਲੈ ਬਲਾਗਾ। ਜੀਵਾਤਮਾ ਨਰ ਹੈ ਜੇ, ਤਾਂ ਜਿਹਦੇ ਵਿੱਚੋਂ ਇਹਦੀ ਪੈਦਾਇਸ਼ ਹੈ, ਇਹਦਾ ਮੂਲ ਹੈ ਜਿਹੜਾ ਨਰਾਇਣ। ਇਹ ਕਹ ਲਓ ਨਰ ਦਾ ਮੂਲ ਨਰਾਇਣ ਹੈ, ਤੇ ਨਰਾਇਣ ਤਾਂ ਫਿਰ ਸਾਰਿਆਂ 'ਚ ਹੀ ਹੈ। ਨਰਾਇਣ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਅਰਥ ਇਹ ਸੀਗਾ ਇਸ ਪੰਕਤੀ ਦਾ, ਆਪ ਨਰਾਇਣ ਕਲਾਧਾਰ ਸਾਰੇ ਜਗ 'ਚ ਪਰਵਰਿਆ।
ਜਗ ਮੈਂ ਪਰਵਰਿ।
ਇਹ ਪੰਕਤੀ ਇਕੱਲੇ Nanak ਤੇ ਲਾਤੀ, ਮੂਰਖਾਂ ਨੇ ਲਾਤੀ। ਹਿੰਦੂ ਮਤ, ਜਿਹੜੇ ਹਿੰਦੂ ਮਤ ਦੇ ਲੋਕ ਨੇ, ਹਿੰਦੂ ਮਤ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਉਹੀ ਜਾਣਦੇ ਨੇ। ਉਹ Gurbani ਤੋਂ ਬਹੁਤ ਜ਼ਿਆਦਾ ਦੂਰ ਨੇ, Gurbani ਨਹੀਂ ਸਮਝ ਸਕਦੇ। ਉਹਨਾਂ ਨੂੰ ਦਾਲ ਵਾਲੀ ਗੱਲ ਨਹੀਂ ਪਤਾ ਹੈਗੀ। ਬ੍ਰਹਮ ਅੱਧਾ ਹੁੰਦਾ ਇਹ ਨਹੀਂ ਉਹ ਜਾਣਦੇ। ਉਹ ਬ੍ਰਹਮ ਨੂੰ ਸਭ ਕੁਝ ਮੰਨਦੇ ਨੇ, ਬ੍ਰਹਮ ਹੈ ਬਸ, ਬ੍ਰਹਮ ਤੋਂ ਗਾਂਹ ਕੋਈ ਜਾਣਦਾ ਹੀ ਨਹੀਂ। Gurbani ਬ੍ਰਹਮ ਨੂੰ ਅੱਧਾ ਮੰਨਦੀ ਹੈ, ਬ੍ਰਹਮਾ ਨੂੰ ਵੀ ਅੱਧਾ ਮੰਨਦੀ ਹੈ। ਉਹ ਬ੍ਰਹਮਾ ਔਰ ਬ੍ਰਹਮ ਨੂੰ ਇੱਕੋ ਮੰਨਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਬ੍ਰਹਮ ਔਰ ਬ੍ਰਹਮਾ 'ਚ ਕੀ ਫਰਕ ਹੈ। ਬ੍ਰਹਮ ਦੇ ਬਾਅਦ ਤਾਂ ਪੂਰਨ ਬ੍ਰਹਮ ਹੈ, ਪੂਰਨ ਬ੍ਰਹਮ ਦੇ ਬਾਅਦ ਪਾਰ ਬ੍ਰਹਮ ਹੈ। ਦੋ ਸਟੇਜਾਂ ਹੋਰ ਉੱਪਰ ਨੇ। ਬ੍ਰਹਮ ਪੂਰਨ ਬ੍ਰਹਮ ਕਦ ਬਣਦਾ ਹੈ ਤੇ ਪੂਰਨ ਬ੍ਰਹਮ ਪਾਰ ਬ੍ਰਹਮ ਕਦ ਬਣਦਾ ਹੈ? ਇਹ ਗੱਲ ਹਿੰਦੂ ਮਤ ਜਾਂ ਹੋਰ ਕਿਸੇ ਮਤ ਤਾਂ ਹੈ ਨਹੀਂ ਲਿਖੀ ਹੋਈ। ਉਹ ਸਮਝਦੇ ਨੇ ਪੂਰਨ ਬ੍ਰਹਮ ਔਰ ਬ੍ਰਹਮ ਇੱਕੋ ਹੀ ਗੱਲ ਹੈ, ਪਾਰ ਬ੍ਰਹਮ ਵੀ ਇੱਕੋ ਹੀ ਗੱਲ ਹੈ। Gurbani 'ਚ ਜਿਹੜੇ ਵਿਦਵਾਨ ਨੇ ਸਿੱਖ, ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ ਵੀ ਕੀ ਹੈ, ਸੰਤਾਂ ਨੂੰ ਨਹੀਂ ਪਤਾ ਇਸ ਗੱਲ ਦਾ ਕੀ ਹੈ। ਇਹ ਅਸੀਂ ਬੁੱਝਣ।